ਨਵੇਂ ਆਏ ਸੀ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਅਮਰੀਕਾ ਕੈਨੇਡਾ ਤੋਂ ਆਉਣਗੇ ਮੁੜ ਕੇ, ਉਦੋਂ ਆ ਹੱਸਦੇ ਸੀ ਵਿਰੋਧੀ ਧਿਰ ਵਾਲੇ। ਲੱਗੇ ਨਾ ਹੁਣ ਫਿਰ ਇੱਧਰ। ਹੁਣ ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਆ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ। ਜਿੱਦੇ ਕਮਾਉਣ ਲੱਗ ਗਏ, ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ। ਕਿਹੜਾ ਕੰਮ ਲੱਗੋ, ਦਸ ਪੰਦਰਾਂ ਵੀਹ ਮੁੰਡੇ, ਪੱਚੀ ਮੁੰਡਿਆਂ ਨੂੰ ਹੋਰ ਕੰਮ ਦਿਓ। ਸੋ ਇਸ ਕਰਕੇ ਅਸੀਂ ਕੋਈ ਉਹਨਾਂ ਤੋਂ ਰਿਸ਼ਵਤ ਨਹੀਂ ਮੰਗਦੇ, ਕੋਈ ਹਿੱਸਾ ਨਹੀਂ ਮੰਗਦੇ। ਅੱਜ ਜਿਵੇਂ ਕਿਹਾ ਡਾਕਟਰ ਸਾਹਿਬ ਨੇ, ਪਹਿਲਾਂ ਵਾਲੇ ਤਾਂ ਹਿੱਸਾ ਹੀ ਮੰਗੀ ਗਏ ਨੇ, ਸਾਡਾ ਹਿੱਸਾ ਕਿੰਨਾ ਪਤਾ ਨਹੀਂ, ਤਾਂ ਨਾਲ ਲੈ ਕੇ ਜਾਣਾ। ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ, ਪਰ ਜੋ ਅਸੀਂ ਸੁਣਿਆ ਉਹਦੇ ਮੁਤਾਬਕ ਤਾਂ ਨਾਲ ਜਾਂਦਾ ਨਹੀਂ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ। ਆ ਭ੍ਰਿਸ਼ਟਾਚਾਰੀਆਂ ਨੂੰ ਕਹਿਣਾ ਚਾਹੁੰਦਾ ਮੈਂ, ਨੇੜੇ ਹੀ ਆ ਘਰ ਇੱਥੋਂ, ਜਿਨ੍ਹਾਂ ਦੇ ਘਰੋਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਮਿਲੀਆਂ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ, ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਮਹਾਰਾਜ। ਜਿਹੜਾ ਆਖਰੀ ਕੱਪੜਾ ਮਿਲਦਾ ਨਾ ਬੰਦੇ ਨੂੰ, ਉਹ ਤੇ ਸਿਉਣ ਨਹੀਂ ਵੱਜੀ ਹੁੰਦੀ। ਤੇ ਨਾਲੇ ਜਿਨ੍ਹਾਂ ਵਾਸਤੇ ਪਾਪ ਕਮਾਉਂਦੇ ਹੋ, ਜਵਾਕਾਂ ਵਾਸਤੇ ਬਾਹਲਾ ਟਾਈਮ ਨਹੀਂ ਲਾਉਂਦੇ ਉਹ। ਉਹ ਕਹਿੰਦਾ, ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ, ਉਹ ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਛਿਪਣ ਨਹੀਂ ਦਿੰਦੇ। ਕਹਿੰਦੇ ਮਹਿਤੀਆਣੇ ਵਾਲੀ ਭੂਆ ਬਾਅਦ ਚ ਆ ਜਾਊਗੀ, ਕਿ ਫਿਰ ਕੇਰਾਂ ਫੂਕੀਏ, ਫੁੱਲਾਂ ਤੇ ਆ ਜਾਊ, ਕੋਈ ਨਹੀਂ, ਚੱਕੀਏ ਚੱਕੀਏ। ਇੰਨਾ ਟਾਈਮ ਨਹੀਂ ਲਾਉਂਦੇ ਉਹ ਜਿੰਨਾ ਵਾਸਤੇ ਪਾਪ ਕਮਾਉਂਦੇ ਆ। ਕਿਸੇ ਦੇ ਹੱਕ ਨਾ ਮਾਰੋ, ਕਿਸੇ ਤੋਂ ਬਦਦੁਆ ਨਾ ਲਓ, ਗਰੀਬ ਦਾ ਹੱਕ ਤਾਂ ਜਮੇ ਹੀ ਨਾ ਖੋਹੋ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਸਿੱਧਾ, ਕੋਈ ਬਾਈਪਾਸ ਨਹੀਂ, ਕੋਈ ਸਿੱਧਾ ਰਸਤਾ ਜਾਂਦਾ ਜੀ। ਸੋ ਗਰੀਬ ਦਾ ਹੱਕ ਨਾ ਮਾਰੋ। ਇਹਨਾਂ ਨੇ ਹੱਕ ਹੀ ਗਰੀਬਾਂ ਦੇ ਮਾਰੇ ਆ। ਹੁਣ ਕੀ ਕੀ ਹਾਲ ਹੋ ਗਿਆ ਦੇਖ ਲਓ, ਕਿਵੇਂ ਰੁਲਦੇ ਫਿਰਦੇ ਆ, ਇੱਕ ਦੂਜੇ 'ਚ ਵੱਜਦੇ ਫਿਰਦੇ ਆ। ਕੋਈ ਇੱਧਰ ਨੂੰ ਚੱਲ ਗਿਆ, ਕੋਈ ਉੱਧਰ ਨੂੰ ਚੱਲ ਗਿਆ। ਹੁਣ ਭਾਲਦੇ ਫਿਰਦੇ ਆ ਉਹਨਾਂ ਘਰਾਂ ਨੂੰ। ਉਹ ਮੈਨੂੰ ਕੋਈ ਕਹਿੰਦਾ, ਕਹਿੰਦਾ ਜੀ ਸੁਖਦੇਵ ਸਿੰਘ ਢੀਂਡਸੇ ਦੀ ਪਾ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ ਅਕਾਲੀ ਦਲ ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ ਹੁਣ। ਇਹ ਕੋਈ ਕੋਈ ਕਿਰਦਾਰ ਹੈ ਯਾਰ? ਲੋਕਾਂ ਵਾਸਤੇ ਖੜ ਲੋ ਕਦੇ ਨਾ, ਆਪਦਾ ਟੱਬਰ, ਆਪਦੇ ਧੀਆਂ, ਆਪਦੇ ਪੁੱਤ, ਆਪਦੇ ਸਾਲੇ, ਆਪਣੇ ਜੀਜੇ, ਬਸ ਦੁਆ ਲੰਘੇ ਹੀ ਨਹੀਂ ਹੈਗੇ। ਕਰ ਲਿਆ ਠੀਕ ਪੰਜਾਬ ਥੋੜਾ ਜਿਹਾ, ਦੋ ਸਾਲ ਚ ਹੀ ਦਿਖਣ ਲੱਗ ਗਏ ਰੰਗ। ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂਗਾ, ਐਸੇ ਧਰਤੀ ਤੇ ਗਿੱਧੇ, ਐਸੇ ਧਰਤੀ ਤੇ ਨੌਜਵਾਨ ਮੁੰਡੇ ਕੁਸ਼ਤੀਆਂ 'ਚ ਫਸਟ, ਕਬੱਡੀਆਂ 'ਚ ਫਸਟ ਤੇ ਫੌਜਾਂ ਦੇ ਵਿੱਚ ਨੰਬਰ ਵਨ ਆਉਣ ਵਾਲੇ ਮੁੰਡੇ ਬਣਨਗੇ ਸਾਡੇ ਧੀਆਂ ਪੁੱਤ। ਨੀਅਤ ਸਾਫ਼ ਚਾਹੀਦੀ ਹੈ। ਮੈਨੂੰ ਇੱਕ ਪੱਤਰਕਾਰ ਕਹਿੰਦਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ। ਦੋ ਸਾਲ ਤੋਂ ਵੱਧ ਹੋ ਗਿਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਬਸ ਆਹੀ ਹੈ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੇ ਅਖਬਾਰ 'ਚ ਨਾਂ ਛਪੇ। ਸਤਾਰਾਂ ਸਾਲ ਦਾ ਸੀ ਜਦੋਂ ਤੋਂ ਨਾਂ ਛਪਣ ਲੱਗੇ ਹੋਏ ਨੇ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਮੇਰੇ ਹੱਥੋਂ ਫੈਸਲੇ ਹੋਣ ਜਿਹਦੇ ਨਾਲ ਕਿਸੇ ਗਰੀਬ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜੇ। ਇਹ ਮੇਰੇ ਮੈਨੂੰ ਚਾਅ ਹੈ ਇਕੱਲਾ ਬਸ ਕਿ ਸੇਵਾ ਦਾ ਮੌਕਾ ਦੇਤਾ, ਇਦੋਂ ਵੱਡਾ ਹੋਰ ਮੌਕਾ ਕੀ ਮਿਲ ਜੂ। ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ। ਉਹ ਲੋਕੋ ਜੇ ਮੈਂ ਦੇਖਾਂ ਤੁਹਾਡੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ, ਇਦੋਂ ਵੱਡਾ ਹੋਰ ਕੀ ਮਿਲ ਜੂਗਾ। ਸੋ ਸੇਵਾ 'ਚ ਲੱਗੇ ਆ। ਇੱਕ ਥੋੜਾ ਜਿਹਾ ਤੁਹਾਡੇ ਤੋਂ ਸਹਿਯੋਗ ਮੰਗਣਾ ਹੈ ਅੱਜ ਕਿ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਸੈਂਟਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ। ਆਪਣੇ ਪੈਸੇ ਰੱਖ ਜਾਂਦੇ ਆ, ਪੈਸੇ ਦੱਬ ਜਾਂਦੇ ਆ। ਸਾਢੇ ਪੰਜ ਹਜ਼ਾਰ ਕਰੋੜ ਤਾਂ ਰੂਰਲ ਡਿਵੈਲਪਮੈਂਟ ਫੰਡ ਦਾ ਪਿਆ, ਪੈਸੇ ਨਹੀਂ ਦਿੰਦੇ। ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕ ਰੱਖੇ ਆ, ਅੱਠ ਹਜ਼ਾਰ ਕਰੋੜ ਰੁਪਏ ਰੋਕ ਰੱਖਿਆ। ਇਕੱਲੇ ਨੂੰ ਲੜਨਾ ਪੈ ਰਿਹਾ ਸੈਂਟਰ ਨਾਲ, ਇਕੱਲੇ ਨੂੰ ਲੜਨਾ ਪੈ ਰਿਹਾ ਸੁਪਰੀਮ ਕੋਰਟ 'ਚ, ਇਕੱਲੇ ਨੂੰ ਲੜਨਾ ਪੈ ਰਿਹਾ ਗਵਰਨਰ ਨਾਲ। ਲੜ ਰਿਹਾ, ਤੁਹਾਡਾ ਪਿਆਰ ਹੈਗਾ ਮੇਰੇ ਨਾਲ, ਥੱਕਣ ਨਹੀਂ ਦਿੰਦਾ, ਨਾ ਹੀ ਲੜਾਈ ਤੋਂ ਭੱਜਾਂ। ਪਰ ਮੈਂ ਕਿਤੇ ਨੀਤੀ ਆਯੋਗ ਦੀ ਬੈਠਕ 'ਚ ਬੈਠਾ ਸੀ, ਮੈਂ ਉੱਥੇ ਕਿਹਾ ਸਾਡੇ ਇੰਨੇ ਪੈਸੇ ਰਹਿੰਦੇ, ਸਾਨੂੰ ਪੈਸੇ ਦੇ ਦਿਓ। ਮੈਂ ਦੋ ਤਿੰਨ ਵਾਰੀ ਜਦੋਂ ਕਿਹਾ, ਇੱਕ ਉੱਥੇ ਕੋਈ ਅਫਸਰ ਸੀ, ਉਹ ਮੇਰਾ ਫੈਨ ਪੁਰਾਣਾ, ਉਹ ਮੈਨੂੰ ਆ ਕੇ ਕਹਿੰਦਾ, ਪਰਾਂ ਜੇ ਲਿਜਾ ਕੇ ਕਹਿੰਦਾ ਵੀ ਇੱਥੋਂ ਨਹੀਂ ਮਿਲਣੇ। ਮੈਂ ਕਿਹਾ ਹੋਰ ਕਿੱਥੋਂ ਮਿਲਣਗੇ, ਇਹੀ ਤਾਂ ਨੀਤੀ ਆਯੋਗ ਹੈ, ਪੈਸੇ ਤਾਂ ਇੱਥੋਂ ਹੀ ਮਿਲਦੇ ਨੇ। ਕਹਿੰਦਾ ਨਾ, ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ ਯਾਰ, ਲੋਕਾਂ ਨੇ ਤਾਂ ਬਾਨਵੇਂ ਸੀਟਾਂ ਦੇਤੀਆਂ, ਹੁਣ ਲੋਕਾਂ ਕੋਲੇ ਕੀ ਕਰੀਏ? ਕਹਿੰਦਾ ਨਾ, ਉਹ ਲੋਕ ਵਿਧਾਨ ਸਭਾ ਵਾਲੀਆਂ ਨੇ, ਲੋਕ ਸਭਾ ਵਾਸਤੇ ਜਾਓ, ਕੱਲਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਿਓ, ਮਜਾਲ ਹੈ ਇੱਥੇ ਤੁਹਾਡਾ ਇੱਕ ਗਲੀ ਵਾਲਾ ਪੈਸਾ ਵੀ ਰੋਕ ਕੇ ਦਿਖਾ ਦੇਣੇ, ਇੱਕ ਆਨਾ ਵੀ। ਮੈਂ ਉਸ ਕੰਮ ਆਇਆ ਤੁਹਾਡੇ ਕੋਲੇ ਕਿ ਮੈਨੂੰ ਤੇਰਾਂ ਆਵਾਜ਼ਾਂ ਦੇ ਦਿਓ ਜਿਹੜੀਆਂ ਜਾ ਕੇ ਪਾਰਲੀਮੈਂਟ 'ਚ ਗੂੰਜਣ। ਮੈਨੂੰ ਤੇਰਾਂ ਹੱਥ ਦੇ ਦਿਓ ਜਿਹੜੇ ਪਾਰਲੀਮੈਂਟ ਜਾ ਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਮੁੱਠੀ ਬੰਦ ਕਰਕੇ ਲਾਉਣ। ਦਸ ਸਾਡੇ ਕੋਲੇ ਪਹਿਲੇ ਹੀ ਨੇ ਉੱਥੇ ਰਾਜ ਸਭਾ ਵਾਲੇ। ਕੁਰੂਕਸ਼ੇਤਰ ਜਿੱਤਾਂਗੇ, ਦਿੱਲੀ ਤੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਜਦੋਂ ਉੱਥੇ ਤੀਹ ਚਾਲੀ ਹੋ ਗਏ ਨਾ, ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਹੱਕ ਮਾਰ ਸਕੇ ਕੋਈ, ਕੋਈ ਪੰਜਾਬ ਦਾ ਪੈਸਾ। ਉਦੋਂ ਬਾਅਦ ਮੈਨੂੰ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਸਾਰੇ ਵਿਹਲੇ ਹੋ ਜਾਣਗੇ। ਤਾਂ ਫਿਰ ਆ ਜਿਹੜੇ ਫਿਰਦੇ ਨੇ ਇਹ ਤਾਂ ਆਰਾਮ ਨਾਲ ਵਿਹਲੇ ਹੋ ਜਾਣਗੇ, ਮੁੜ ਕੇ ਘਰੇ ਪੈ ਜਾਣਗੇ ਵੀ ਛੱਡੋ ਪਰੇ ਯਾਰ, ਬਹੁਤ ਮਿਹਨਤਾਂ ਕਰ ਲਈਆਂ, ਲੋਕ ਨਹੀਂ ਮੰਨਦੇ, ਲੋਕ ਤਾਂ ਹੁਣ ਸੱਚ ਨਾਲ ਹੀ ਹੋ ਗਏ, ਸਾਡੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਇਹ ਘਰੇ ਪੈ ਜਾਣਗੇ ਆਰਾਮ ਨਾਲ, ਨਹੀਂ ਤਾਂ ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਿਆਂ ਨੂੰ ਕਰੋ ਵਿਹਲੇ ਤੇ ਆਪਾਂ ਕਰੀਏ ਕੰਮ। ਬਹੁਤ ਹੋ ਗਿਆ, ਸੱਤਰ ਸਾਲ ਹੋ ਗਏ, ਲੇਟ ਆ ਪਹਿਲਾਂ ਹੀ, ਤੇ ਆਪਾਂ ਕੰਮ ਕਰੀਏ, ਕਿਉਂਕਿ ਜਦੋਂ ਐਡੀ ਤਾਕਤ ਹੋ ਜਾਊਗੀ, ਪੋਲੀਟੀਕਲ ਤਾਕਤ, ਅਰਵਿੰਦ ਕੇਜਰੀਵਾਲ ਜੀ ਵੀ ਉਸੇ ਤਾਕਤ ਨਾਲ ਕੰਮ ਕਰਨਗੇ, ਆਪਾਂ ਵੀ ਉਸੇ ਤਾਕਤ ਨਾਲ ਕੰਮ ਕਰਾਂਗੇ। ਫਿਰ ਜ਼ਿੰਮੇਵਾਰੀ ਤੁਹਾਡੀ ਤਾਂ ਇੱਕ ਜੂਨ ਨੂੰ ਮੁੱਕ ਜੂਗੀ ਤੇ ਮੇਰੀ ਚਾਰ ਜੂਨ ਨੂੰ ਜ਼ਿੰਮੇਵਾਰੀ ਸ਼ੁਰੂ ਹੋ ਜੂ। ਜਦੋਂ ਆ ਗਿਆ ਉੱਥੇ ਕਿ ਪੰਜਾਬ ਮੇਂ ਤੇਰਾਂ ਜ਼ੀਰੋ, ਰੁਝਾਨੋਂ ਮੇਂ ਆ ਰਹਾ ਹੈ ਆਮ ਆਦਮੀ ਪਾਰਟੀ ਤੇਰਾਂ, ਬਾਕੀ ਸਭ ਜ਼ੀਰੋ, ਜਦੋਂ ਐਂ ਆ ਗਿਆ ਨਾ, ਫਿਰ ਮੈਨੂੰ ਹੌਸਲਾ ਹੋਊਗਾ ਕਿ ਲੋਕਾਂ ਨੇ ਸੱਚੀ ਮੁੱਚੀ ਮੇਰੇ ਤੇ ਯਕੀਨ ਕੀਤਾ ਹੋਇਆ ਤੇ ਉਸ ਯਕੀਨ ਤੇ ਮੈਂ ਵੀ ਪੂਰਾ ਉਤਰਨਾ ਹੈ। ਜਦੋਂ ਜ਼ਿੰਮੇਵਾਰੀ ਪੈ ਜਾਂਦੀ ਹੈ, ਨਾਲ ਫਰਜ਼ ਵੀ ਵੱਧ ਜਾਂਦੇ ਆ ਫਿਰ, ਕਿ ਫਰਜ਼ ਵੀ ਨਿਭਾਉਣੇ ਆ। ਸੋ ਤੁਸੀਂ ਸਾਰਿਆਂ ਨੇ ਆਪਸ 'ਚ ਛੋਟੀਆਂ-ਮੋਟੀਆਂ ਵਰਕਰਾਂ 'ਚ, ਵਲੰਟੀਅਰਾਂ 'ਚ ਸ਼ਿਕਵੇ ਵੀ ਹੁੰਦੇ ਨੇ, ਹੋਣੇ ਵੀ ਚਾਹੀਦੇ, ਪਰਿਵਾਰ 'ਚ ਹੋ ਜਾਂਦੇ ਨੇ। ਮੈਂ ਤੁਹਾਡੇ ਪਰਿਵਾਰ ਦਾ ਮੁਖੀਆ, ਉਹ ਬਾਕੀ ਸ਼ਿਕਵੇ ਸ਼ਿਕਾਇਤਾਂ ਬਾਅਦ 'ਚ ਪੂਰੀਆਂ ਕਰ ਲਾਂਗੇ ਆਪਾਂ, ਨਿਬੇੜ ਲਾਂਗੇ ਸਾਰੀਆਂ। ਚੌਦਾਂ ਤੋਂ ਬਾਅਦ, ਚਾਰ ਚਾਰ ਜੂਨ ਤੋਂ ਬਾਅਦ ਤਿੰਨ ਸਾਲ ਪਏ ਨੇ, ਤਿੰਨ ਸਾਲਾਂ 'ਚ ਤਾਂ ਹਨੇਰੀਆਂ ਲਿਆ ਦਾਂਗੇ ਵਿਕਾਸ ਵਾਲੀਆਂ ਆਪਾਂ। ਆ ਦੋ ਸਾਲਾਂ 'ਚ ਵੀ ਛੇ ਮਹੀਨੇ ਤਾਂ ਅਫਸਰ ਅਫਸਰਾਂ ਤੇ ਕੰਟਰੋਲ ਕਰਨ ਨੂੰ ਲੱਗਦਾ, ਛੇ ਸੱਤ ਮਹੀਨੇ ਇਹਨਾਂ ਨੇ ਲਵਾਤੇ, ਆ ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਫਿਰ ਮੈਂ ਇੱਕ ਦਿਨ ਵਿਧਾਨ ਸਭਾ ਜਿੰਦਾ ਹੀ ਲੈ ਗਿਆ ਸੀ, ਮੈਂ ਕਿਹਾ ਇਹਨੂੰ ਜਿੰਦਾ ਲਾਓ ਪਹਿਲਾਂ, ਇਹਨਾਂ ਨੂੰ ਇਹਨਾਂ ਨੂੰ ਲੋਕ ਲਾਓ, ਇਹ ਆਪ ਬੋਲ ਕੇ ਤੁਰ ਜਾਂਦੇ ਨੇ, ਬਾਕੀ ਖਾਲੀ ਰਹਿ ਜਾਂਦਾ। ਮੈਂ ਕਿਹਾ ਇਹਨੂੰ ਕਹੋ ਨਾਲੇ ਬੋਲੋ ਨਾਲੇ ਸੁਣੋ।
ਬਹੁਤ ਬਹੁਤ ਧੰਨਵਾਦ। ਵਾਹ ਜੀ, ਤਾੜੀਆਂ ਮਾਰ ਦਿਓ, ਕਿਉਂਕਿ ਇਹ ਜੋਸ਼ ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼, ਜਦੋਂ ਜੋਸ਼ ਤੇ ਹੋਸ਼ ਦੋਨੇ ਇਕੱਠੇ ਹੋ ਜਾਣ ਫਿਰ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਤੁਹਾਡਾ ਆਸ਼ੀਰਵਾਦ ਚਾਹੀਦਾ ਜੀ ਬਸ। ਜਿਸ ਜਿਸ ਦ੍ਰਿੜ ਇਰਾਦੇ ਨਾਲ ਤੁਸੀਂ ਉੱਠ ਕੇ ਮੇਰਾ ਹੌਸਲਾ ਵਧਾਇਆ, ਮੇਰੇ ਲਈ ਬਹੁਤ ਹੈ, ਮੇਰੇ ਲਈ ਇੰਨੇ ਕਾਫੀ ਹੈ। ਕਿਉਂਕਿ ਇਹਨਾਂ ਨੇ ਮਜ਼ਾਕ ਸਮਝ ਲਿਆ ਦੇਸ਼ ਨੂੰ, ਇਹਨਾਂ ਨੇ ਪੰਜਾਬ ਨੂੰ ਐਂ ਸਮਝ ਲਿਆ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਲਿਆ। ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ, ਐਂ ਤੋਰੀ ਫਿਰੋ, ਕੋਈ ਮਾਣ ਇੱਜ਼ਤ ਨਹੀਂ ਕਿਸੇ ਲੋਕ ਬੰਦੇ ਦਾ ਕਰਦੇ। ਸੋ ਆਮ ਆਦਮੀ ਪਾਰਟੀ ਹੈ ਜਾਂ ਤੁਹਾਡੀ ਸਰਕਾਰ ਹੈ, ਕੋਈ ਸਿੱਧਾ ਵੀ ਆ ਕੇ ਮੇਰੇ ਨਾਲ ਗੱਲ ਕਰਨੀ ਚਾਹੁੰਦਾ, ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਨੇ। ਮੇਰੇ ਕੋਲੇ ਬਹੁਤ ਸਾਰੇ ਲੋਕ ਆ ਕੇ ਰੋਣ ਲੱਗ ਜਾਂਦੇ ਆ, ਕਹਿੰਦੇ ਜੀ ਇਹ ਘਰ ਤਾਂ ਸਾਨੂੰ ਵੜਨ ਨਹੀਂ ਦਿੰਦਾ ਸੀ ਕੋਈ, ਇੱਥੇ ਤੱਕ ਤਾਂ ਸਾਨੂੰ ਕੋਈ ਆਉਣ ਨਹੀਂ ਦਿੰਦਾ ਸੀ, ਹਊਆ ਬਣਾ ਲੈਂਦੇ ਹਊਆ। ਪਹਿਲਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਐਮਪੀ ਵੀ ਹਊਆ ਹੁੰਦਾ ਸੀ। ਮੈਂ ਲੋਕਾਂ ਜਾ ਕੇ ਵੜ ਜਾਂਦਾ ਸੀ, ਲੋਕਾਂ ਨੂੰ ਯਕੀਨ ਹੀ ਨਹੀਂ ਆਉਂਦਾ ਸੀ ਵੀ ਐਂ ਹੋ ਸਕਦਾ। ਮੈਂ ਤੁਹਾਨੂੰ, ਤੁਸੀਂ ਸੁਣੀ ਹੋਣੀ ਗੱਲ, ਮੈਂ ਨਵਾਂ ਨਵਾਂ ਜਿੱਤਿਆ ਚੌਦਾਂ ਚ, ਤਾਂ ਮੈਂ ਜਾਂਦਾ ਸੀ ਸੰਗਰੂਰ ਤੋਂ ਬਰਨਾਲੇ ਨੂੰ ਪਿੰਡਾਂ ਵਿੱਚ ਦੀ, ਇੱਕ ਸੱਥ ਦੇ ਵਿੱਚ ਬੋਹੜ ਦੇ ਥੱਲੇ ਤਾਸ਼ ਖੇਡੀ ਜਾਂਦੇ ਸੀ। ਸਾਡੇ ਮਾਲਵੇ ਵਿੱਚ ਤਾਸ਼ ਖੇਡਣ ਦਾ ਹਜੇ ਰਿਵਾਜ ਹੈਗਾ ਸੱਥਾਂ 'ਚ। ਮੈਂ ਗੱਡੀ ਰੋਕ ਯਾਰ, ਮੁੰਡੇ ਨੂੰ ਕਿਹਾ ਮੈਂ ਮੈਂ ਗੱਡੀ ਰੋਕੀ, ਮੈਂ ਵਿੱਚ ਬਹਿ ਗਿਆ ਉਹਨਾਂ ਜਾ ਕੇ। ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਉਹ ਹੈਰਾਨ ਹੋ ਗਏ, ਕਹਿੰਦੇ ਐਮਪੀ? ਮੈਂ ਕਿਹਾ ਹਾਂਜੀ। ਐਦਾਂ ਹੀ? ਮੈਂ ਕਿਹਾ ਹਾਂਜੀ। ਐਦਾਂ ਹੀ? ਮੈਂ ਕਿਹਾ ਹਾਂਜੀ। ਆ ਸਕਦਾ ਏਦਾਂ ਬਿਨਾਂ ਕੋਈ ਆਹ ਤਾਮ ਝਾਮ? ਮੈਂ ਕਿਹਾ ਵੀ ਆ ਸਕਦਾ। ਅੱਛਾ ਜੀ। ਕਹਿੰਦੇ ਚਲੋ ਚਾਹ ਪਾਣੀ ਮੰਗਾਉਣ ਵਾਸਤੇ ਕਹਤਾ, ਜਾਓ ਭੋਲਿਆ ਚਾਹ ਲਿਆ, ਪਾਣੀ ਲਿਆ, ਠੰਡਾ ਲਿਆ। ਤਾਂ ਇੱਕ ਬਜ਼ੁਰਗ ਸੱਤਰ ਬਹੱਤਰ ਸਾਲ ਦੀ ਉਮਰ ਹੋਣੀ, ਮੇਰੇ ਏਦਾਂ ਹੱਥ ਲਾਵੇ ਮੋਢੇ ਤੇ ਐ, ਫਿਰ ਫਿਰ ਦੁਬਾਰੇ ਏਦਾਂ ਹੱਥ ਲਾਇਆ ਉਹਨੇ। ਮੈਂ ਬਜ਼ੁਰਗ ਨਾਲ ਜਦੋਂ ਦੇਖਿਆ, ਉਹਦੀਆਂ ਅੱਖਾਂ ਥੋੜ੍ਹੀਆਂ ਨਮ ਸੀ, ਅੱਖਾਂ 'ਚ ਅੱਥਰੂ ਸੀ। ਮੈਂ ਕਿਹਾ ਬਜ਼ੁਰਗੋ, ਮੈਥੋਂ ਕੋਈ ਗਲਤੀ ਹੋ ਗਈ ਤਾਂ ਮਾਫੀ ਮੰਗ ਲੈਣਾ, ਕੀ ਹੋ ਗਿਆ, ਤੁਸੀਂ ਇੱਦਾਂ ਕਿਉਂ ਦੇਖ ਰਹੇ ਹੋ, ਰੋਂਦੇ ਕਿਉਂ? ਉਹਨੇ ਇਹੋ ਜਿਹੀ ਗੱਲ ਕਹੀ, ਮੇਰਾ ਤਾਂ ਕਾਲਜਾ ਹੀ ਚੀਰ ਕੇ ਲੰਘ ਗਈ ਉਹ ਗੱਲ। ਉਹ ਕਹਿੰਦਾ ਪੁੱਤ ਤੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਅੱਖਾਂ 'ਚ ਅੱਥਰੂ ਤਾਂ ਤਾਂ ਆ ਗਏ। ਕਹਿੰਦਾ ਇਹਨਾਂ ਹੱਥਾਂ ਨਾਲ ਬਹੁਤ ਐਮਪੀ ਬਣਾਏ ਨੇ, ਬਹੁਤ ਐਮਐਲਏ ਬਣਾਏ ਨੇ, ਪਰ ਆਪਣੇ ਹੱਥੀਂ ਬਣਾਏ ਹੋਏ ਕਿਸੇ ਐਮਪੀ ਨੂੰ ਆਪ ਹੱਥ ਲਾ ਕੇ ਅੱਜ ਪਹਿਲੀ ਵਾਰੀ ਦੇਖਿਆ। ਇੰਨਾ ਤਰਸਾ ਤੇ ਲੋਕ। ਹੁਣ ਵੀ ਮੁੱਖ ਮੰਤਰੀ ਦਾ ਪ੍ਰੋਟੋਕਾਲ ਬਣਾ ਰੱਖਿਆ ਵੱਧ ਸਿਕਿਉਰਿਟੀ ਦਾ, ਪਰ ਫਿਰ ਵੀ ਮੈਂ ਰੋਕ ਲੈਣਾ। ਮੈਨੂੰ ਕਿਤੇ ਰਸਤੇ 'ਚ ਕੋਈ ਖੜੇ ਹੋਣ, ਜਿਵੇਂ ਪੁਲਿਸ ਵਾਲੇ ਤੋਂ ਪਤਾ ਲੱਗ ਜਾਂਦਾ ਵੀ ਕੌਣ ਲੰਘ ਰਿਹਾ, ਲੋਕ ਇਕੱਠੇ ਹੋ ਜਾਂਦੇ ਨੇ। ਆ ਹੁਣ ਪਿੱਛੇ ਜੀ ਮੈਂ ਮੋਰਿੰਡੇ ਤੁਸੀਂ ਦੇਖਿਆ ਹੋਣਾ, ਜਗ੍ਹਾ ਜਗ੍ਹਾ ਲੋਕ ਇਕੱਠੇ ਹੋਏ ਨੇ, ਲੋਕ ਹੱਥ ਦੇ ਲੈਂਦੇ ਨੇ, ਮੈਂ ਗੱਡੀ ਖੜਾ ਲੈਣਾ। ਪਹਿਲੀ ਗੱਲ ਤਾਂ ਇਸੇ ਗੱਲ ਤੋਂ ਹੈਰਾਨ ਹੋ ਜਾਂਦੇ ਨੇ ਵੀ ਸਾਡੇ ਐਂ ਹੱਥ ਦੇਣ ਨਾਲ ਤਾਂ ਰੋਡਵੇਜ਼ ਦੀ ਬੱਸ ਵੀ ਨਹੀਂ ਖੜਾਉਂਦੇ, ਮੁੱਖ ਮੰਤਰੀ ਖੜ ਗਿਆ ਯਾਰ।
ਸੋ ਮੈਂ ਕਿਹਾ ਤੁਹਾਡੇ ਹੀ ਮੁੱਖ ਮੰਤਰੀ ਤੁਸੀਂ ਬਣਾਇਆ, ਆਪ ਹੀ ਤਾਂ ਮੈਂ ਹੱਥ ਬੰਨ੍ਹ ਕੇ ਤੁਹਾਤੋਂ ਕੰਮ ਮੰਗਿਆ, ਭਾਈ ਮੈਨੂੰ ਇਹ ਕੰਮ ਦਿਓ, ਮੈਂ ਕਰੂੰਗਾ। ਸੋ ਆਹ ਰੱਖਣਾ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਚੱਬੇਵਾਲ ਸਾਹਿਬ ਨੇ, ਕਿ ਆਪਣੀ ਸਰਕਾਰ, ਹਰੇਕ ਨੂੰ ਲੱਗੇ ਵੀ ਸਾਡੀ ਸਰਕਾਰ ਹੈ, ਸਾਡਾ ਮੁੰਡਾ ਇਹ, ਇਹ ਮੁੱਖ ਮੰਤਰੀ ਪਹਿਲਾਂ ਵਾਲਾ ਨਹੀਂ ਹੈਗਾ। ਪਹਿਲਾਂ ਵਾਲਿਆਂ ਨੂੰ ਗਲਤਫਹਿਮੀ ਰਹੀ, ਜਿੱਤ ਕੇ ਆਪਦੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ ਨੇੜੇ ਤੇੜੇ, ਅੰਦਰੋਂ ਕੁੰਡੇ ਲਾ ਲਓ। ਆਪ ਐਸ਼ ਪ੍ਰਸਤੀਆਂ ਕਰਦੇ ਰਹੇ। ਜਦੋਂ ਵੋਟਾਂ ਵੇਲੇ ਕੁੰਡੇ ਖੋਲਣ ਲੱਗੇ, ਅੰਦਰੋਂ ਤਾਂ ਖੋਲ ਲਿਆ ਪਰ ਗੇਟ ਨਾ ਖੁੱਲੇ। ਕਹਿੰਦੇ ਇਹ ਕੀ ਹੋ ਗਿਆ? ਉਹ ਕਹਿੰਦੇ ਜੀ ਲੋਕਾਂ ਨੇ ਬਾਹਰੋਂ ਲਾਤੇ ਜੀ, ਤਾਂ ਫਿਰ ਹੁਣ ਹੁਣ ਤਾਂ ਤੁਸੀਂ ਅੰਦਰ ਹੀ ਰਹੋ, ਹੁਣ ਬਾਈ ਚ ਤੁਸੀਂ ਬਾਹਰੋਂ ਜਿੰਦੇ ਲਾਏ ਇਹਨਾਂ ਨੂੰ। ਸੋ ਇਸ ਕਰਕੇ ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਪਹਿਲਾਂ ਮੈਂ ਕਲਾਕਾਰ ਦੇ ਤੌਰ ਤੇ ਤੁਸੀਂ ਮੈਨੂੰ ਦੇਖਿਆ ਹੋਣਾ, ਟੀਵੀ ਤੇ ਦੇਖਿਆ ਹੋਣਾ, ਇੱਧਰ ਵੀ ਇਸ ਇਲਾਕੇ 'ਚ ਬਹੁਤ ਆਉਂਦੇ ਰਹੇ ਆ, ਮਾਲਪੁਰ ਅਮਰ ਸਿੰਘ ਸ਼ੌਂਕੀ ਮੇਲੇ ਤੇ ਆਉਂਦੇ ਰਹੇ ਆ ਜੀ, ਇੱਥੇ ਮਾਲਪੁਰ ਵਾਲੇ ਸਟੇਡੀਅਮ 'ਚ ਬੜਾ, ਇੱਥੇ ਜਿੱਥੇ ਬੁਲਾਉਂਦੇ ਸੀ ਲੋਕ ਜਾਂਦੇ ਰਹੇ ਆ। ਪਹਿਲਾਂ ਵੀ ਇਹੀ ਕੰਮ ਕਰਦਾ ਸੀ ਮੈਂ, ਪਹਿਲਾਂ ਵੀ ਮੈਂ ਸਿਸਟਮ ਤੇ ਬੋਲਦਾ ਸੀ, ਓਏ ਨਾ ਓਏ ਉਹ ਲੁੱਟੀ ਜਾਂਦੇ ਓਏ ਲੋਕਾਂ ਨੂੰ, ਉਹ ਲੋਕਾਂ ਦੇ ਹੱਕ ਨਾ ਖਾਓ ਓਏ। ਹੁਣ ਵੀ ਉਹੀ ਕੰਮ ਕਰਦਾ। ਸੋ ਮੈਂ ਤਾਂ ਇਹ ਕਹਿ ਰੱਖਿਆ, ਸਵਾ ਦੋ ਸਾਲ ਹੋ ਗਏ, ਪੈਸੇ ਕਮਾਉਣੇ ਹੁੰਦੇ ਮੈਂ ਤਾਂ ਪਰਮਾਤਮਾ ਵੱਲੋਂ ਜਿਹੜੀ ਕਲਾ ਦਿੱਤੀ ਹੋਈ ਹੈ ਉਹਦੇ ਉਹਦੇ ਨਾਲ ਪਹਿਲਾਂ ਬਹੁਤ ਕਮਾ ਲੈਂਦਾ, ਪਰ ਪੈਸੇ ਕਮਾਉਣਾ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੈਸਾ ਨਾ ਤਾਂ ਨਾਲ ਜਾਂਦਾ ਤੇ ਨਾ ਹੀ ਫਿਰ ਮੌਕੇ ਤੇ ਸਾਥ ਦਿੰਦਾ। ਕਹਿੰਦਾ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਹਰੇਕ ਦਾ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ। ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਕਿਸੇ ਕਿਸੇ ਦਾ ਭਰਦਾ ਹੈ, ਤੇ ਜਿਹਦੇ ਭਰ ਕੇ ਸਿਰ ਤੇ ਧਰ ਦਿੰਦਾ ਉਹਨੂੰ ਪੈਰ ਬੋਚ ਬੋਚ ਕੇ ਧਰਨੇ ਪੈਂਦੇ ਨੇ, ਦੇਖ ਦੇਖ ਕੇ ਧਰਨੇ ਪੈਂਦੇ ਨੇ। ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ ਦੇਵੇ ਕੌਣ ਸੰਭਾਲਾ, ਉਹ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।